ਮੋਦੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਫੀ ਦਿਨ ਚੁੱਪ ਰਹਿਣ ਤੋਂ ਬਾਅਦ ਮੈਂ ਸੋਚਿਆ ਕਿ ਚੱਲ ਅੱਜ ਮੋਦੀ ਜੀ ਨਾਲ ਹੀ ਗੱਲ ਕਰ ਲਈਏ, ਮੋਦੀ ਜੀ ਨੂੰ ਕੋਈ ਸਲਾਹ ਦੇ ਲਈਏ। ਹੋ ਸਕਦਾ ਕਿ ਮੋਦੀ ਜੀ ਸਾਡੀ ਵੀ ਸੁਣ ਲੈਣ। ਚਾਹੇ ਲੱਗਦਾ ਨਹੀਂ ਕਿ ਮੋਦੀ ਜੀ ਕਿਸੇ ਹੋਰ ਦੀ ਸਲਾਹ ਮੰਨਣਗੇ, ਖਾਸ ਕਰਕੇ ਜਿਸ ਦੇ ਨਾਮ ਦੇ ਅੱਗੇ ਕਿਸਾਨ ਲੱਗਿਆ ਹੋਵੇ, ਜਿਸ ਦੇ ਨਾਮ ਦੇ ਪਿੱਛੇ ਸਿੰਘ ਲੱਗਿਆ ਹੋਵੇ, ਸ਼ਾਇਦ ਉਹਨਾਂ ਨੂੰ ਇਹ ਸਲਾਹ ਪਸੰਦ ਨਹੀਂ ਹੈ। ਹਾਂ, ਇਹ ਸਲਾਹ ਜੋ ਮੈਂ ਦੇਣ ਜਾ ਰਿਹਾ, ਸ਼ਾਇਦ ਇਹ ਅਡਾਨੀ ਜਾਂ ਅੰਬਾਨੀ ਜੇ ਇਹੋ ਜਿਹੀ ਸਲਾਹ ਦੇਣ ਤਾਂ ਸ਼ਾਇਦ ਮੋਦੀ ਜੀ ਝੱਟ ਮੰਨ ਜਾਣ। ਪਰ ਮੋਦੀ ਜੀ, ਫਿਰ ਵੀ ਚਲੋ, ਮੈਂ ਇਹ ਤੁਹਾਨੂੰ ਜੋ ਸਲਾਹ ਦੇ ਰਿਹਾ, ਤੁਹਾਡਾ ਕੋਈ ਦੁਸ਼ਮਣ ਬਣ ਕੇ ਨਹੀਂ, ਬਲਕਿ ਤੁਹਾਡਾ ਖੈਰ ਖਵਾਹ ਬਣ ਕੇ ਤੁਹਾਨੂੰ ਇਹ ਸਲਾਹ ਦੇ ਰਿਹਾ, ਕਿਉਂਕਿ ਤੁਸੀਂ ਮੇਰੇ ਦੇਸ਼ ਦੇ ਪ੍ਰਧਾਨ ਮੰਤਰੀ ਹੋ ਤੇ ਤੁਹਾਨੂੰ ਪ੍ਰਧਾਨ ਮੰਤਰੀ ਬਣਾਉਣ ਵਿੱਚ ਥੋੜ੍ਹਾ ਬਹੁਤਾ ਯੋਗਦਾਨ ਸ਼ਾਇਦ ਮੇਰਾ ਵੀ ਹੋਏਗਾ। ਤਾਂ ਫਿਰ ਜੋ ਸਰਕਾਰ ਹੁੰਦੀ ਹੈ, ਸਰਕਾਰ ਮਾਂ ਪਿਓ ਹੁੰਦੀ ਹੈ, ਤੇ ਜੋ ਪਬਲਿਕ ਹੁੰਦੀ ਹੈ, ਉਹ ਬੱਚੇ ਹੁੰਦੇ ਹਨ। ਕਈ ਵਾਰ ਚਲੋ ਅਸੀਂ ਮੰਨ ਲੈਂਦੇ ਹਾਂ ਕਿ ਤੁਸੀਂ ਸਹੀ ਤੇ ਅਸੀਂ ਗਲਤ, ਮੰਨ ਲਿਆ। ਪਰ ਜਦ ਬੱਚਾ ਕਈ ਵਾਰੀ ਰਿਆੜ ਕਰਦਾ ਹੈ ਤਾਂ ਮਾਂ ਪਿਓ ਨੂੰ ਪਤਾ ਹੁੰਦਾ ਹੈ ਕਿ ਬੱਚਾ ਗਲਤ ਹੈ, ਪਰ ਮਾਂ ਪਿਓ ਫਿਰ ਵੀ ਬੱਚੇ ਦੀ ਗੱਲ ਮੰਨਦਾ ਹੈ। ਇੱਕ ਵਾਰੀ ਉਹ ਗੱਲ ਮੰਨ ਲੈਂਦਾ ਹੈ, ਫਿਰ ਬਾਅਦ ਵਿੱਚ ਬੱਚੇ ਨੂੰ ਸਮਝਾ ਕੇ ਜੋ ਫੈਸਲਾ ਉਹ ਚਾਹੁੰਦਾ ਹੁੰਦਾ ਹੈ, ਸ਼ਾਇਦ ਜੇ ਉਸ ਨੂੰ ਫਿਰ ਸਮਝਾਇਆ ਜਾਂਦਾ ਹੈ ਕਿ ਇਹ ਫੈਸਲਾ ਭਾਈ ਤੇਰੇ ਇਸ ਤਰ੍ਹਾਂ ਹੱਕ ਵਿੱਚ ਹੈ ਜਾਂ ਇਹ ਕੰਮ ਆਪਾਂ ਇਸ ਤਰ੍ਹਾਂ ਕਰ ਲਈਏ, ਤੁਸੀਂ ਸਮਝਾ ਕੇ ਫਿਰ ਉਹ ਕੰਮ ਕਰ ਲਿਓ। ਚੱਲ ਮੰਨ ਲਓ ਕਿ ਅਸੀਂ ਜਿੱਦ ਤੇ ਚੜ੍ਹੇ ਹਾਂ, ਤੁਸੀਂ ਤਾਂ ਨਾ ਚੜ੍ਹੋ। ਸਾਨੂੰ ਸਮਝ ਨਹੀਂ ਹੈ, ਤੁਹਾਨੂੰ ਤਾਂ ਸਮਝ ਹੈ ਨਾ, ਤੁਸੀਂ ਕਿਉਂ ਆਪਣੀ ਜਿੱਦ ਤੇ ਅੜੇ ਹੋ? ਤੂਫਾਨਾਂ ਦੇ ਅੱਗੇ ਤਾਂ ਮੋਦੀ ਜੀ ਵੱਡੇ ਵੱਡੇ ਦਰਖਤ ਜੋ ਇੰਨੇ ਇੰਨੇ ਉੱਚੇ, ਜਿਨ੍ਹਾਂ ਦੀਆਂ ਇੰਨੀਆਂ ਇੰਨੀਆਂ ਸ਼ਾਨਾਂ ਹੁੰਦੀਆਂ, ਤਾਜ ਝੂਲਦੇ ਹਨ, ਬਾਂਸ ਵਰਗੇ ਦਰਖਤ, ਉਹ ਵੀ ਝੁਕ ਜਾਂਦੇ ਹਨ ਜਦ ਤੂਫਾਨ ਆਉਂਦਾ ਹੈ। ਕੀ ਫਾਇਦਾ ਕੰਡ ਤੁੜਾਉਣ ਦਾ? ਤੂਫਾਨ ਆ ਕੇ ਲੰਘ ਜਾਂਦਾ ਹੈ ਨਾ, ਤਾਂ ਉਹ ਜੋ ਝੁਕਣ ਵਾਲੇ ਦਰਖਤ ਹਨ, ਉਹਨਾਂ ਦੀ ਸ਼ਾਨ ਫਿਰ ਵੀ ਉਸ ਤਰ੍ਹਾਂ ਹੀ ਬਰਕਰਾਰ ਰਹਿੰਦੀ ਹੈ। ਤਾਂ ਆਪਣਾ ਭਲਾ ਬੁਰਾ ਸੋਚਣਾ, ਕਿਸਾਨ ਨੂੰ ਇਸ ਵਕਤ ਅਸੀਂ ਇੰਨਾ ਵੀ ਨਾ ਸਮਝੀਏ ਕਿ ਕਿਸਾਨ ਇੰਨਾ ਹੀ ਭੋਲਾ ਹੈ ਕਿ ਉਸ ਨੂੰ ਕੋਈ ਗੱਲ ਸਮਝ ਨਹੀਂ ਆਉਂਦੀ। ਹਾਂ, ਤੁਹਾਡੀ IT cell ਦੀ ਗੱਲ ਲਈਏ ਕਿ ਉਹ ਕਹਿੰਦੇ ਹਨ ਕਿ ਇਹ ਕਿਸਾਨਾਂ ਨੂੰ ਕੀ ਪਤਾ ਹੈ, ਇਹ ਅਨਪੜ੍ਹ ਹਨ, ਇਹ ਇਹੋ ਜਿਹੀਆਂ ਗੱਲਾਂ ਕਿੱਥੋਂ ਕਰਦੇ ਹਨ। ਮੈਂ ਵੀ ਕਿਸਾਨ ਹਾਂ, ਦੇਖੋ ਮੇਰੇ ਮੋਢੇ ਤੇ ਕਹੀ ਹੈ ਨਾ, ਇਸ ਵੇਲੇ 14 ਡਿਗਰੀ ਸੈਂਟੀਗ੍ਰੇਡ ਤਾਪਮਾਨ ਹੈ। ਆਹ ਦੇਖ ਲਓ, ਚਾਰ ਚੁਫੇਰੇ ਕੀ ਹੈ, ਪਾਣੀ ਲਾਇਆ ਹੋਇਆ ਮੈਂ ਖੇਤਾਂ ਨੂੰ। ਮੈਨੂੰ ਕਿਸੇ ਨੇ ਲਿਖ ਕੇ ਨਹੀਂ ਦਿੱਤਾ ਕਿ ਮੈਂ ਕੀ ਗੱਲ ਕਰਨੀ ਹੈ। ਆਹ ਦੇਖ ਲਓ, ਪੈਰੋਂ ਨੰਗਾ ਨਾ, ਤੇ ਸਾਨੂੰ ਇੱਥੇ ਪੈਰੋਂ ਨੰਗੇ ਰਹਿ ਕੇ ਪਾਣੀ ਵਿੱਚ, ਐਨੀ ਠੰਡ ਦੇ ਵਿੱਚ ਪਾਣੀ ਦੇ ਵਿੱਚ ਅਸੀਂ ਫਿਰ ਰਹੇ ਹਾਂ, ਪਾਣੀ ਲਾਇਆ ਹੋਇਆ ਹੈ, ਤੇ ਸਾਨੂੰ ਇਹ ਠੰਡ ਕੁਛ ਨਹੀਂ ਕਹਿੰਦੀ। ਫਿਰ ਸਾਡੇ ਅੰਦਰ ਖੂਨ ਕਿਹੜਾ ਦੌੜਦਾ ਹੈ? ਪੋਹ ਦੀਆਂ ਰਾਤਾਂ ਦੇ ਵਿੱਚ ਸਾਡੀ ਮਾਤਾ ਗੁਜਰੀ, ਸਾਡੇ ਛੋਟੇ ਸਾਹਿਬਜ਼ਾਦੇ, ਉਹਨਾਂ ਨੇ ਕਿਸ ਤਰ੍ਹਾਂ ਦੀਆਂ ਮੁਸੀਬਤਾਂ ਝੱਲ ਕੇ ਤੇ ਜ਼ੁਲਮ ਦੇ ਵਿਰੁੱਧ ਲੜਾਈ ਲੜੀ ਸੀ। ਸੋ ਤੁਹਾਡੇ ਮੀਡੀਆ ਵਾਲੇ, ਜੋ ਤੁਹਾਡੇ IT cell ਦੇ, ਜੋ ਕਿਸਾਨਾਂ ਨੂੰ ਅੱਤਵਾਦੀ ਦੱਸਦੇ ਹਨ, ਯਾਰ, ਅਸੀਂ ਇਸ ਦੇਸ਼ ਦੇ ਵਸਿੰਦੇ ਹਾਂ, ਅਸੀਂ ਇਸ ਦੇਸ਼ ਨੂੰ ਖੜ੍ਹਾ ਕੀਤਾ ਹੈ। ਤੇ ਜੇ ਅੱਜ ਸਾਡਾ ਕੁਛ ਮੰਗਣ ਦੀ ਵਾਰੀ ਆਈ ਹੈ, ਸਾਨੂੰ ਕੁਛ ਲੱਗਦਾ ਹੈ ਕਿ ਸਾਡੇ ਹੱਕ ਖੋਹੇ ਜਾ ਰਹੇ ਹਨ, ਤੇ ਤੁਹਾਨੂੰ ਅਸੀਂ ਅੱਤਵਾਦੀ ਲੱਗਣ ਲੱਗ ਜਾਂਦੇ ਹਾਂ, ਤੁਹਾਨੂੰ ਅਸੀਂ ਖਾਲਿਸਤਾਨੀ ਲੱਗਣ ਲੱਗ ਜਾਂਦੇ ਹਾਂ। ਮੋਦੀ ਜੀ, ਝੁਕਣ ਨਾਲ ਕਦੇ ਸ਼ਾਨ ਵਿੱਚ ਫਰਕ ਨਹੀਂ ਪੈਂਦਾ। ਜਦੋਂ ਤੂਫਾਨਾਂ ਦੇ ਵਿੱਚ ਜੋ ਦਰਖਤ ਝੁਕ ਜਾਂਦੇ ਹਨ, ਬਾਅਦ ਵਿੱਚ ਤੂਫਾਨਾਂ ਦੇ ਜਾਣ ਤੋਂ ਬਾਅਦ ਉਸੇ ਤਰ੍ਹਾਂ ਹੀ ਉਹ ਸਟੈਂਡ ਲੈ ਕੇ ਖੜ੍ਹੇ ਹੁੰਦੇ ਹਨ ਤੇ ਬਹੁਤ ਸ਼ਾਨ ਨਾਲ ਝੂਲਦੇ ਹਨ। ਤੁਹਾਡੇ ਕੋਲ ਬਹੁਤ ਟਾਈਮ ਪਿਆ ਹੈ ਜੀ ਸਰਕਾਰ ਚਲਾਉਣ ਦਾ। ਤੁਸੀਂ ਇੱਕ ਵਾਰ, ਕੀ ਹਰਜ ਕੀ ਹੈ ਕਿ ਤੁਸੀਂ ਬੈਠ ਜਾਓ, ਬੈਠ ਕੇ ਇਹਨਾਂ ਨਾਲ ਗੱਲ ਕਰਕੇ ਇੱਕ ਵਾਰੀ ਤੁਸੀਂ ਮੰਨ ਲਓ, ਉਹ ਕਹਿੰਦੇ ਆ ਨਾ ਇਸ ਤਰ੍ਹਾਂ ਕਰ ਦਿਓ ਤੇ ਕਰ ਦਿਓ, ਕੀ ਹਰਜ ਵੀ ਕੀ ਹੈ? ਜੇ ਤੁਸੀਂ ਕਹਿੰਦੇ ਹੋ ਅਸੀਂ ਅਮੈਂਡਮੈਂਟ ਕਰਦੇ, ਤੇ ਤੁਸੀਂ ਉਸ ਹਿਸਾਬ ਤੇ, ਇਹ ਅਮੈਂਡਮੈਂਟ ਦੇ ਹਿਸਾਬ ਤੇ ਤੁਸੀਂ ਉਸ ਤੋਂ ਬਾਅਦ ਨਵਾਂ ਕਾਨੂੰਨ ਲੈ ਕੇ ਆ ਜਾਓ, ਕੌਣ ਰੋਕੇਗਾ ਤੁਹਾਨੂੰ? ਅੱਜ ਵੀ ਤਾਂ ਤੁਸੀਂ ਉਹੀ ਕੁਝ ਕੀਤਾ ਹੈ ਨਾ, ਤੁਸੀਂ ਕਿਸੇ ਦੀ ਸੁਣੀ ਸੀ ਕਾਨੂੰਨ ਬਣਾਉਣ ਲੱਗਿਆਂ? ਤੁਸੀਂ ਆਪਣੀ ਮਰਜ਼ੀ ਨਾਲ ਪਾਸ ਕੀਤੇ ਹੈ, ਤਾਂ ਕੀ ਹੈ? ਹੁਣ ਕੀ ਹੈ? ਜੇ ਹੁਣ ਤੁਹਾਨੂੰ ਉਹ ਲੱਗਦਾ ਹੈ ਤੇ ਉਹ ਅਮੈਂਡਮੈਂਟ ਦੀ ਬਜਾਏ ਤੁਸੀਂ ਉਹ ਕੰਮ ਕਰ ਲੈਣੇ ਤਾਂ ਕੋਈ ਹਰਜ ਨਹੀਂ ਹੈ। ਤੁਸੀਂ ਗੱਲ ਤਾਂ ਕਰੋ ਨਾ। ਮੈਂ ਆਪਣੇ ਕਿਸਾਨ ਭਰਾਵਾਂ ਨੂੰ ਵੀ ਕਹਾਂਗਾ, ਮੈਂ ਕਿਸਾਨ ਭਰਾਵਾਂ ਨੂੰ ਵੀ ਇਹ ਸਲਾਹ ਦਿਆਂਗਾ ਕਿ ਗੱਲਬਾਤ ਦਾ ਜੋ ਸਿਸਟਮ ਹੈ, ਉਸ ਨੂੰ ਆਪਾਂ ਨਾ ਛੱਡੀਏ। ਮਸਲੇ ਕੋਈ ਵੀ ਹਨ, ਕਿੰਨਾ ਵੀ ਵੱਡੇ ਤੋਂ ਵੱਡਾ ਮਸਲਾ, ਆਖਰ ਗੱਲਬਾਤ ਨਾਲ ਹੱਲ ਹੁੰਦਾ ਹੈ। ਤਾਂ ਮੋਦੀ ਜੀ, ਜਿੱਦ ਛੱਡੋ। ਅੱਜ ਹਰ ਇਨਸਾਨ ਬਹੁਤ ਸਿਆਣਾ ਹੈ, ਖਾਸ ਕਰਕੇ ਜ਼ਿਮੀਂਦਾਰਾਂ ਨੂੰ, ਜਿਨ੍ਹਾਂ ਨੂੰ ਤੁਸੀਂ ਅਨਪੜ੍ਹ ਤੇ ਗਵਾਰ ਦੱਸਦੇ ਹੋ, ਉਹ ਅਨਪੜ੍ਹ ਗਵਾਰ ਨਹੀਂ ਹੈ, ਆਪਣਾ ਭਲਾ ਬੁਰਾ ਸੋਚਦੇ ਹਨ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਆਪਣਾ ਬੁਰਾ ਸੋਚ ਰਹੇ ਹਨ, ਤਾਂ ਫਿਰ ਕੀ ਚੱਕਰ ਹੈ? ਤੁਸੀਂ ਕਿਉਂ ਧੱਕੇ ਨਾਲ ਇਹਨਾਂ ਦਾ ਭਲਾ ਕਰਨ ਦੇ ਬਾਰੇ ਸੋਚਦੇ ਹੋ? ਆਪਣੇ ਆਪ ਤੁਹਾਡੇ ਕੋਲ ਆ ਜਾਣਗੇ ਫਿਰ। ਇਹ ਤਾਂ ਕੌਮ ਹੀ ਇਹੋ ਜਿਹੀ ਹੈ ਮੋਦੀ ਸਾਹਿਬ, ਤੁਸੀਂ ਥੋੜ੍ਹਾ ਜਿਹਾ ਝੁਕ ਕੇ ਤਾਂ ਦੇਖੋ, ਤੁਸੀਂ ਇਹਨਾਂ ਨੂੰ ਪਿਆਰ ਨਾਲ ਨਾਲ ਲੈ ਕੇ ਤਾਂ ਦੇਖੋ। ਔਰੰਗਜ਼ੇਬ ਨੇ ਸਾਹਿਬਜ਼ਾਦੇ ਸ਼ਹੀਦ ਕਰਾਏ, ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਾਇਆ ਤੇ ਉਹਨਾਂ ਦੇ ਪੁੱਤਰ ਨੇ ਆਪਣੇ ਰਾਜ ਗੱਦੀ ਵਾਸਤੇ ਗੁਰੂ ਸਾਹਿਬ ਦੀ ਸਹਾਇਤਾ ਮੰਗੀ ਤੇ ਉਹਨਾਂ ਨੂੰ ਰਾਜ ਗੱਦੀ ਦਵਾਣੀ ਚ। ਤਾਂ ਮੋਦੀ ਸਾਹਿਬ, ਤੁਸੀਂ ਵੀ ਇੱਕ ਵਾਰੀ ਇਸ ਤਰ੍ਹਾਂ ਕਰਕੇ ਤਾਂ ਦੇਖੋ। ਇਹ ਕੌਮ ਤਾਂ ਮੋਢਿਆਂ ਤੇ ਚੁੱਕ ਲੈਂਦੀ ਹੈ। ਜਦੋਂ ਮੋਦੀ ਸਾਹਿਬ ਸਲਾਹਕਾਰ ਤੁਹਾਡੀ ਹਾਂ ਵਿੱਚ, ਤੁਹਾਡੇ ਗਲਤ ਕੰਮਾਂ ਵਿੱਚ ਵੀ ਤੁਹਾਡੀ ਯੈਸ ਯੈਸ ਕਰਨਾ ਸ਼ੁਰੂ ਕਰ ਦੇਣ, ਤਾਂ ਸਮਝ ਲਓ ਉਹ ਤੁਹਾਡਾ ਭਲਾ ਨਹੀਂ ਕਰ ਰਹੇ, ਕਿਉਂਕਿ ਇਨਸਾਨ ਕਦੇ ਵੀ ਇੰਨਾ ਪਰਫੈਕਟ ਨਹੀਂ ਹੁੰਦਾ ਕਿ ਉਸਦੇ ਜੋ ਫੈਸਲੇ ਵੀ ਹੋਣ, ਉਹ ਹਮੇਸ਼ਾ ਸਹੀ ਹੋਣ। ਕੁਝ ਫੈਸਲੇ ਅਸੀਂ ਸਲਾਹਕਾਰਾਂ ਦੇ ਕਹਿਣ ਤੇ ਜਾਂ ਆਪਣੀ ਸੋਚ ਬੁੱਧੀ ਦੇ ਅਨੁਸਾਰ ਫੈਸਲੇ ਲੈਂਦੇ ਹਾਂ, ਉਹ ਗਲਤ ਵੀ ਹੋ ਸਕਦੇ ਹਨ। ਤਾਂ ਉਸ ਦੇ ਵਿੱਚ ਕੋਈ ਹਰਜ ਨਹੀਂ ਹੈ ਕਿ ਸਾਡੇ ਸਲਾਹਕਾਰ ਸਾਨੂੰ ਸਲਾਹ ਦੇਣ, ਸਹੀ ਸਲਾਹ ਦੇਣ। ਅਗਰ ਜੇ ਅਸੀਂ ਗਲਤ ਆ ਤੇ ਗਲਤ ਨੂੰ ਗਲਤ ਕਹਿਣ ਵਿੱਚ ਕੀ ਹਰਜ ਹੈ? ਤੇ ਜੇਕਰ ਤੁਹਾਡੇ ਸਲਾਹਕਾਰ ਤੁਹਾਡੇ ਗਲਤ ਨੂੰ ਗਲਤ ਕਹਿੰਦੇ ਹਨ ਤੇ ਤੁਸੀਂ ਫਿਰ ਬਿਲਕੁਲ ਨਹੀਂ ਮੰਨਦੇ, ਤਾਂ ਫਿਰ ਵੀ ਤੁਹਾਡੀ ਗਲਤੀ ਹੈ। ਫਿਰ ਵੀ ਜੋ ਹੁਕਮਰਾਨ ਆਪਣੇ ਸਲਾਹਕਾਰਾਂ ਦੀ ਬਿਲਕੁਲ ਨਹੀਂ ਮੰਨਦਾ, ਉਹ ਵੀ ਖਤਾ ਹੀ ਖਾਂਦਾ ਹੈ। ਤੇ ਜਿਸ ਦੇ ਸਲਾਹਕਾਰ ਉਸ ਦੇ ਚਾਪਲੂਸ ਹੋ ਜਾਣ, ਉਸ ਦੀ ਹਾਂ ਵਿੱਚ ਹਾਂ ਮਿਲਾਣ, ਉਸ ਦੇ ਗਲਤ ਕੰਮ ਨੂੰ ਵੀ ਸਹੀ ਕਰਨ, ਉਹ ਵੀ ਗਲਤ ਹੈ। ਸੋ ਮੋਦੀ ਜੀ, ਸਮਝੋ, ਵਕਤ ਪਛਾਣੋ। ਜੇਕਰ ਤੁਸੀਂ ਕਿਸਾਨੀ ਬਾਰੇ ਜਾਣਦੇ ਹੁੰਦੇ ਨਾ, ਤਾਂ ਤੁਹਾਨੂੰ ਇਹ ਪਤਾ ਹੁੰਦਾ ਕਿ ਝੁਕਣ ਵਾਲੇ ਦਰਖਤ ਜਿਨ੍ਹਾਂ ਦੀਆਂ ਇੱਕ ਵਾਰੀ ਝੁਕਦੇ ਹਨ, ਜੜ੍ਹਾਂ ਹਿਲਦੀਆਂ ਹਨ, ਤਾਂ ਉਹਨਾਂ ਦੀਆਂ ਜੜ੍ਹਾਂ ਬਾਅਦ ਵਿੱਚ ਨਵੀਂ ਗਰੋਥ ਕਰਦੀਆਂ ਹਨ ਤੇ ਪੌਦਿਆਂ ਦੇ ਨਵੀਆਂ ਸ਼ਾਖਾਵਾਂ ਆਉਂਦੀਆਂ ਹਨ, ਉਹ ਅੱਗੇ ਨਾਲੋਂ ਵੀ ਜ਼ਿਆਦਾ ਲਹਿਲਹਾਉਂਦਾ ਹੈ। ਤਾਂ ਮੋਦੀ ਜੀ, ਝਕੋ ਨਾ, ਝੁਕੋ। ਤੁਸੀਂ ਥੋੜ੍ਹਾ ਜਿਹਾ ਝੁਕੋਗੇ, ਕਿਸਾਨ ਉਸ ਤੋਂ ਵੀ ਜ਼ਿਆਦਾ ਝੁਕਣਗੇ। ਤੇ ਇਸ ਮੁੱਦੇ ਨੂੰ ਨਿਪਟਾਓ। ਜਦੋਂ ਵੀ ਕੋਈ ਮੁੱਦਾ ਡਿਲੇ ਹੁੰਦਾ ਹੈ, ਜਦੋਂ ਕੁਛ ਵੀ ਕੋਈ ਅੰਦੋਲਨ ਲੰਬਾ ਹੁੰਦਾ ਹੈ, ਤਾਂ ਉਸ ਦੇ ਸਾਈਡ ਇਫੈਕਟ ਹੁੰਦੇ ਹਨ। ਜੇਕਰ ਤੁਸੀਂ ਦੇਖੋ, ਜਦੋਂ ਤੁਹਾਡੇ ਕੋਲ ਕਿਸਾਨ ਮੰਗ ਰਿਹਾ ਸੀ ਕਿ ਸਾਨੂੰ MSP ਦੇ ਗਰੰਟੀ ਲਿਖ ਦਿਓ ਕਿ ਸਾਡਾ ਜਿਹੜਾ ਇਹ ਜਿਹੜੀਆਂ ਸਟੇਟਾਂ ਦੇ ਵਿੱਚ MSP ਨਾਲ ਖਰੀਦਿਆ ਜਾਂਦਾ, ਉਹ ਸਾਡੀ ਖਰੀਦ ਜਾਰੀ ਰਹੇਗੀ, ਤੁਸੀਂ ਉਸ ਟਾਈਮ ਮੰਨ ਜਾਂਦੇ, ਤੁਸੀਂ ਇਹ ਹੰਕਾਰ ਨਾ ਕਰਦੇ, ਉਸ ਟਾਈਮ ਮੰਨਦੇ ਤੇ ਕਿੰਨੀਆਂ ਗੱਲਾਂ ਸੀਗੀਆਂ, ਅਮੈਂਡਮੈਂਟ ਨਾਲ ਹੀ ਸਰਦਾ ਸੀ ਨਾ। ਉਸ ਟਾਈਮ ਤੇ ਤਾਂ ਅਧਿਆਦੇਸ਼ ਹੀ ਆਇਆ ਸੀ, ਬਿੱਲ ਬਣਨਾ ਬਾਕੀ ਸੀ, ਪਰ ਤੁਸੀਂ ਸ਼ਾਇਦ ਸੋਚਿਆ ਹੀ ਨਹੀਂ ਸੀ ਵੀ ਕਿਸਾਨਾਂ ਦੇ ਵਿੱਚ ਵੀ ਇਹ ਏਕਾ ਆ ਜਾਏਗਾ ਤੇ ਕਿਸਾਨ ਵੀ ਇੰਨੇ ਸੰਗਠਿਤ ਹੋ ਜਾਣਗੇ। ਤੁਹਾਡੇ ਸਲਾਹਕਾਰਾਂ ਨੇ ਤੁਹਾਨੂੰ ਇਸ ਸੋਚ ਪਾਸੇ ਆਉਣ ਹੀ ਨਹੀਂ ਦਿੱਤਾ ਤੇ ਅੰਦੋਲਨ 2 ਮਹੀਨੇ ਪੰਜਾਬ ਦੇ ਕਿਸਾਨ ਆਪਣੀ ਧਰਤੀ ਤੇ ਬੈਠ ਕੇ ਤੁਹਾਨੂੰ ਪੁਕਾਰਦੇ ਰਹੇ ਕਿ ਸਾਡੀ ਗੱਲ ਸੁਣੋ, ਸਾਡੀ ਗੱਲ ਸੁਣੋ, ਤੁਸੀਂ ਨਹੀਂ ਸੁਣੀ। ਫਿਰ ਉਹਨਾਂ ਨੇ ਹੁੰਕਾਰ ਦਿੱਤੀ ਕਿ ਅਸੀਂ ਦਿੱਲੀ ਆ ਰਹੇ ਹਾਂ, ਤਾਂ ਤੁਹਾਡੇ ਸਲਾਹਕਾਰਾਂ ਨੇ ਤੁਹਾਨੂੰ ਸਹੀ ਸਲਾਹ ਦੇਣ ਦੀ ਬਜਾਏ ਕਹਿ ਤਾ, ਲੈ, ਅਸੀਂ ਤਾਂ ਮੋਦੀ ਜੀ ਦੇਖੋ ਲੰਘਣ ਹੀ ਨਹੀਂ ਦਿਆਂਗੇ। ਤਾਂ ਫਿਰ ਦੇਖੋ, ਉਸ ਤੋਂ ਬਾਅਦ ਜੋ ਤੁਹਾਨੂੰ ਸਿਰਫ ਪੰਜਾਬ ਦੇ ਕਿਸਾਨ ਲੱਗਦੇ ਸੀ, ਇਕੱਠ ਜੁੜਨਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਮੋਦੀ ਜੀ, ਜਦੋਂ ਬੰਦਾ ਫਸ ਜਾਵੇ ਨਾ, ਜਦੋਂ ਕਿਸੇ ਤਰ੍ਹਾਂ ਦੀ ਭੀੜ ਪੈਣੀ ਸ਼ੁਰੂ ਹੋ ਜਾਵੇ, ਤੇ ਬੜੀਆਂ ਦੁਸ਼ਮਣੀਆਂ ਕੱਢਣ ਵਾਲੇ ਲੋਕੀ ਵੀ ਆ ਜਾਂਦੇ ਹਨ। ਤੇ ਜਿਹੜਾ ਲੜ ਰਿਹਾ ਹੁੰਦਾ ਹੈ, ਉਹਨੂੰ ਕੋਈ ਵੀ ਸਹਾਇਤਾ ਕਰੇਗਾ, ਉਹ ਤਾਂ ਸਹਾਇਤਾ ਲਏਗਾ ਨਾ। ਸੋ ਮੋਦੀ ਜੀ, ਦੇਖੋ, ਤੁਸੀਂ ਕਾਂਗਰਸ ਦੀ ਗੱਲ ਲੈ ਲਓ, ਤੁਸੀਂ ਉਹੀ ਗਲਤੀਆਂ ਕਰ ਰਹੇ ਹੋ ਜੋ ਕਾਂਗਰਸ ਨੇ ਕਿਸੇ ਵਕਤ ਕੀਤੀਆਂ ਸੀ। ਉਹ ਗਲਤੀਆਂ ਨਾ ਕਰੋ। ਕਾਂਗਰਸ ਨੇ ਏਸ਼ੀਅਨ ਗੇਮਾਂ ਦੇ ਵਿੱਚ ਪੰਜਾਬੀਆਂ ਦਾ ਰਸਤਾ ਰੋਕਿਆ, ਅੱਜ ਜਦ ਤੁਸੀਂ ਰਸਤਾ ਰੋਕਿਆ ਤੇ ਉਹ ਰਸਤਾ ਖੁਲਾਉਣ ਦੇ ਵਿੱਚ ਕਿਹਨੇ ਸਹਾਇਤਾ ਕੀਤੀ? ਤੁਹਾਡੇ ਕਹਿਣ ਦੇ ਅਨੁਸਾਰ ਹੀ ਲਈਏ ਤੇ ਕਾਂਗਰਸ ਨੇ ਕੀਤੀ ਨਾ, ਉਹਨਾਂ ਨੂੰ ਆਪਣਾ ਥੁੱਕਿਆ ਚੱਟਣਾ ਪਿਆ। ਮੋਦੀ ਜੀ, ਉਹੋ ਜਿਹੀਆਂ ਗਲਤੀਆਂ ਨਾ ਕਰੋ ਕਿ ਫਿਰ ਉਹੀ ਥੁੱਕਿਆ ਆਪਣਾ ਖੁਦ ਨੂੰ ਚੱਟਣਾ ਪਵੇ। ਸੋ ਭਲਾ ਇਸ ਵਿੱਚ ਹੀ ਹੈ ਕਿ ਤੁਸੀਂ ਆਕੜ ਨੂੰ ਛੱਡੋ, ਜਿੱਦ ਛੱਡੋ। ਪ੍ਰਜਾ ਰਾਜੇ ਦੀ ਬੱਚੇ ਹੁੰਦੇ ਹਨ, ਬੱਚਿਆਂ ਦੀ ਜਿੱਦ ਅੱਗੇ ਝੁਕਣਾ ਮਾਪਿਆਂ ਦਾ, ਮਾਪੇ ਸਮਝਦਾਰ ਹੁੰਦੇ ਹਨ, ਮਾਪੇ ਹਮੇਸ਼ਾ ਹੀ ਬੱਚਿਆਂ ਦੀ ਜਿੱਦ ਅੱਗੇ ਝੁਕਦੇ ਹਨ। ਸੋ ਮੇਰੀ ਚਾਹੇ ਕਮਲੀ ਸਲਾਹ ਕਹੋ ਜਾਂ ਕੁਝ ਵੀ ਕਹੋ, ਪਰ ਮੇਰੀ ਸਲਾਹ ਇਹੀ ਹੈ ਕਿ ਥੋੜ੍ਹਾ ਜਿਹਾ ਝੁਕੋ, ਤੁਸੀਂ ਵੱਡਿਆਂ ਵਾਲਾ ਫਰਜ਼ ਨਿਭਾਓ ਤੇ ਇਸ ਮਸਲੇ ਨੂੰ ਹੱਲ ਕਰੋ, ਤਾਂ ਕਿ ਸਾਡਾ ਦੇਸ਼, ਸਾਡਾ ਪ੍ਰਦੇਸ਼, ਸਾਡੇ ਦੇਸ਼ ਦੇ ਲੋਕ ਉਸੇ ਤਰ੍ਹਾਂ ਹੀ ਅਸੀਂ ਤਰੱਕੀ ਕਰਦੇ ਰਹੀਏ ਤੇ ਸੰਸਾਰ ਦੇ ਵਿੱਚ ਸਾਡੀ ਸ਼ਾਨ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।